ਪ੍ਰੋਗਰਾਮ ਦੇ ਵਿੱਚ।
ਧੰਨਵਾਦ ਜੀ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਰੈਣਾ ਸਾਹਿਬ, ਗੱਲ ਵੈਸੇ ਅੱਗੇ ਜਾ ਕੇ ਮੈਂ ਕਰੂੰਗਾ, ਜੇ ਆਪਣੀ ਪ੍ਰੋਵਿੰਸ ਦੀ ਪਾਰਟੀ ਦੀ ਗੱਲਬਾਤ ਕਰੀਏ, ਕਹਿੰਦੇ ਜੀ ਉਹ ਤਾਂ ਡੋਨਲਡ ਟਰੰਪ ਦੇ ਅੱਗੇ ਜੇ ਖੜ ਸਕਦੇ ਆ ਤਾਂ ਡੱਗ ਫੋਰਡ ਹੋਣੀ ਖੜ ਸਕਦੇ ਆ, ਪਰ ਡੋਨਲਡ ਟਰੰਪ ਹੋਣੀ ਜਿਹੜਾ ਕੁਝ ਕਰਨ ਲੱਗ ਗਏ, ਇਹ ਤਾਂ ਭਰ ਭਰ ਕੇ ਜਹਾਜ਼ ਭੇਜਣ ਲੱਗ ਗਏ, ਖੜ ਜਾਣਗੇ? ਐਡੀ ਐਡੀਆਂ ਫੁਕਰੀਆਂ ਮਾਰਨ ਦੀ ਵੈਸੇ ਲੋੜ ਨਹੀਂ। ਚਲੋ ਪਹਿਲਾਂ ਆਪਾਂ ਟਰੰਪ ਸਾਹਿਬ ਦੀ ਗੱਲਬਾਤ ਕਰਦੇ ਹਾਂ। ਸੋ ਜਿਹੜੇ ਉਹਨਾਂ ਦੇ ਨੇੜੇ ਤੇੜੇ ਦੇ ਗੁਆਂਢੀ ਮੁਲਕ ਹੈਗੇ ਆ, ਉਹਨਾਂ ਦੇ ਵਿੱਚੋਂ ਕੋਲੰਬੀਆ, ਤੇ ਉਹਨਾਂ ਦੇ ਉੱਤੇ ਕਾਫੀ ਭੜਕ ਰਹੇ ਨੇ ਜੀ ਕਹਿੰਦੇ।
ਦੇਖੋ, ਜੋ ਡੋਨਲਡ ਟਰੰਪ ਸਾਹਿਬ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਕਿ ਅਸੀਂ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਲੋਕ ਨੇ, ਉਹ ਚਾਹੇ ਕਿਸੇ ਵੀ ਮੁਲਕ ਦੇ ਨਾਲ ਸੰਬੰਧਿਤ ਹੋਣ ਵੀ, ਅਸੀਂ ਉਹਨਾਂ ਨੂੰ ਇੱਥੋਂ ਡਿਪੋਰਟ ਕਰਾਂਗੇ। ਤੇ ਇਹਦੇ ਵਿੱਚ ਟਰੰਪ ਸਾਹਿਬ ਨੇ ਇਹ ਵੀ ਕਿਹਾ ਸੀਗਾ ਕਿ ਅਸੀਂ ਮਿਲਟਰੀ ਦੀ ਹੈਲਪ ਵੀ ਲਵਾਂਗੇ, ਮਿਲਟਰੀ ਦੇ ਜਿਹੜੇ ਜਹਾਜ਼ ਨੇ, ਸੋ ਉਹਨਾਂ ਦੀ ਵਰਤੋਂ ਕਰਕੇ ਵੀ ਅਸੀਂ ਉਹਨਾਂ ਗੈਰ ਕਾਨੂੰਨੀ ਲੋਕਾਂ ਨੂੰ ਅਮਰੀਕਾ ਦੇ ਵਿੱਚੋਂ ਬਾਹਰ ਕੱਢਾਂਗੇ। ਹੁਣ ਇਹਦੇ ਵਿੱਚ ਗੱਲ ਕਰੀਏ ਤਾਂ ਇਹ ਪਿਛਲੇ ਕੁਝ ਦਿਨਾਂ ਤੋਂ ਇਸ ਤਰੀਕੇ ਦੇ ਜਿਹੜੀ ਕਾਰਵਾਈਆਂ ਨੇ, ਜਦੋਂ ਹੁਣ ਡੋਨਲਡ ਟਰੰਪ ਸਾਹਿਬ ਨੇ ਸਹੁੰ ਚੁੱਕੀ ਹੈ ਤੇ ਉਹਨਾਂ ਵੱਲੋਂ ਸ਼ੁਰੂ ਵੀ ਕਰ ਦਿੱਤੀਆਂ ਗਈਆਂ ਨੇ। ਉਹਦੇ ਵਿੱਚ ਉਹਨਾਂ ਨੇ ਮੈਕਸੀਕੋ, ਗੁਆਟੇਮਾਲਾ, ਕੋਲੰਬੀਆ, ਬ੍ਰਾਜ਼ੀਲ, ਸੋ ਇਹਨਾਂ ਮੁਲਕਾਂ ਦੇ ਜੋ ਇਹ ਗੈਰ ਕਾਨੂੰਨੀ ਪ੍ਰਵਾਸੀ ਨੇ, ਸੋ ਉਹਨਾਂ ਨੂੰ ਇੱਥੋਂ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਆ। ਪਰ ਹੁਣ ਗੱਲ ਕੀ ਹੈ ਕਿ ਜਦੋਂ ਇਹਨਾਂ ਨੂੰ ਇੱਥੋਂ ਡਿਪੋਰਟ ਕੀਤਾ ਜਾ ਰਿਹਾ ਤੇ ਹੁਣ ਜਿਹੜੇ ਮੁਲਕਾਂ ਦੇ ਵਿੱਚ ਇਹਨਾਂ ਨੇ ਜਾਣਾ ਆ, ਜਿਵੇਂ ਹੁਣ ਕੋਲੰਬੀਆ ਦੀ ਗੱਲ ਹੈ, ਕੋਲੰਬੀਆ ਦੇ ਵਿੱਚ ਜਿਹੜੇ ਕੋਲੰਬੀਆ ਨਾਲ ਸੰਬੰਧਿਤ ਗੈਰ ਕਾਨੂੰਨੀ ਪ੍ਰਵਾਸੀ ਹੈ, ਸੋ ਉੱਥੇ ਦੀਆਂ ਸਰਕਾਰਾਂ ਵੀ ਫਿਰ ਦੇਖਦੀਆਂ ਨੇ ਕਿ ਇਹਨਾਂ ਦੀ ਡਾਕੂਮੈਂਟੇਸ਼ਨ ਸਹੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਸਹੀ ਢੰਗ ਦੇ ਨਾਲ ਉੱਥੋਂ ਵਾਪਸ ਭੇਜਿਆ ਜਾਣਾ ਚਾਹੀਦਾ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਜਾਂ ਬਹੁਤ ਸਾਰੀਆਂ ਇਹ ਜੋ ਇੱਕ ਇਹ ਚੀਜ਼ਾਂ ਹੁੰਦੀਆਂ ਨੇ, ਉਹਨਾਂ ਦਾ ਵੀ ਖਿਆਲ ਰੱਖਣਾ ਹੁੰਦਾ ਆ। ਸੋ ਇਹਦੇ ਵਿੱਚ ਹੁਣ ਕੀ ਹੈ ਕਿ ਜਦੋਂ ਇਹ ਕੋਲੰਬੀਆ ਨੂੰ ਇੱਥੋਂ ਜਹਾਜ਼ ਗਏ ਨੇ ਭਰ ਕੇ ਜਿਹੜੇ ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਸੀਗੇ, ਤੇ ਉੱਥੇ ਜਦੋਂ ਕੋਲੰਬੀਆ ਦੇ ਵਿੱਚ ਪਹੁੰਚਿਆ ਤਾਂ ਕੋਲੰਬੀਆ ਦੀ ਸਰਕਾਰ ਨੇ ਉਹਨਾਂ ਨੂੰ ਵਾਪਸ ਲੈਣ ਤੋਂ ਇਨਕਾਰ ਕਰ ਦਿੱਤਾ। ਸੋ ਦੋ ਜਹਾਜ਼ ਸੀਗੇ, ਸੋ ਉਹਨਾਂ ਨੂੰ ਇਹ ਕੋਲੰਬੀਆ ਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੇ ਆਪਣੇ ਪ੍ਰਵਾਸੀ ਆ ਉਹਨਾਂ ਨੂੰ ਵਾਪਸ ਨਹੀਂ ਲਵਾਂਗੇ, ਉਹਨਾਂ ਨੂੰ ਉੱਥੇ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਗਈ। ਸੋ ਇਹਦੇ ਨਾਲ ਕੀ ਹੋਇਆ ਕਿ ਡੋਨਲਡ ਟਰੰਪ ਸਾਹਿਬ ਕਾਫੀ ਗੁੱਸੇ ਦੇ ਵਿੱਚ ਆ ਗਏ ਤੇ ਉਹਨਾਂ ਨੇ ਕਿਹਾ ਵੀ ਇਸ ਢੰਗ ਦੀ ਕਹਿੰਦੇ ਵੀ ਸਾਡੀ ਜਿਹੜੀ ਇਹ ਕਾਨੂੰਨੀ ਪ੍ਰਕਿਰਿਆ ਅਸੀਂ ਕਰ ਰਹੇ ਹਾਂ ਤੇ ਕਹਿੰਦੇ ਵੀ ਇਹਦੀ ਅਸੀਂ ਇਜਾਜ਼ਤ ਨਹੀਂ ਦੇਵਾਂਗੇ, ਤੇ ਜਿਹੜੇ ਕੋਲੰਬੀਆ ਆ ਉਹਨੂੰ ਕਹਿੰਦੇ ਜੋ ਅਪਰਾਧੀ ਆ ਜੋ ਉਹਨਾਂ ਨੇ ਅਮਰੀਕਾ ਦੇ ਵਿੱਚ ਭੇਜੇ ਸੀਗੇ ਉਹਨਾਂ ਨੂੰ ਵਾਪਸ ਲੈਣਾ ਪਵੇਗਾ। ਸੋ ਇਹਦੇ ਵਿੱਚ ਕੋਲੰਬੀਆ ਦੇ ਰਾਸ਼ਟਰਪਤੀ ਗੁਸਟਾਵੋ ਪੈਟਰੋ ਨੇ ਕਿਹਾ ਆ ਕਿ ਕਹਿੰਦੇ ਵੀ ਇਸ ਤਰ੍ਹਾਂ ਧੱਕਾ ਨਹੀਂ ਕਰਨਾ ਚਾਹੀਦਾ, ਵੀ ਧੱਕੇਸ਼ਾਹੀ ਦੇ ਨਾਲ ਜੋ ਇਹ ਪ੍ਰਵਾਸੀ ਜਿਹੜੇ ਨੇ ਵਾਪਸ ਭੇਜੇ ਜਾ ਰਹੇ ਨੇ। ਤੇ ਉਸ ਤੋਂ ਬਾਅਦ ਫਿਰ ਡੋਨਲਡ ਟਰੰਪ ਸਾਹਿਬ ਨੇ ਉਹਨਾਂ ਦੇ ਜਿਹੜੇ ਅਧਿਕਾਰੀ ਨੇ ਕੋਲੰਬੀਆ ਦੇ, ਤੇ ਉਹਨਾਂ ਦੇ ਵੀਜ਼ਿਆਂ ਨੂੰ ਕਿਹਾ ਵੀ ਰੱਦ ਕਰ ਦਿੱਤਾ ਜਾਊਗਾ, ਤੇ ਜੋ ਉਹਨਾਂ ਦੇ ਸਹਿਯੋਗੀ ਵੀ ਨੇ ਕੋਲੰਬੀਆ ਦੇ ਤੇ ਉਹਨਾਂ ਦੇ ਜਿਹੜੇ ਸਮਰਥਕ ਵੀ ਨੇ, ਸੋ ਉਹਨਾਂ ਦੇ ਉੱਪਰ ਵੀ ਇਹੀ ਨੀਤੀ ਲਾਗੂ ਕੀਤੀ ਜਾਊਗੀ। ਤੇ ਨਾਲ ਹੀ ਪੱਚੀ ਪਰਸੈਂਟ ਟੈਰਿਫ ਵੀ ਕੋਲੰਬੀਆ ਦੇ ਉੱਪਰ ਲਾਉਣ ਦੀ ਗੱਲ ਕਹੀ ਹੈ ਕਿ ਅਗਰ ਇੱਕ ਹਫ਼ਤੇ ਦੇ ਵਿੱਚ ਇਹ ਸਾਡੀ ਗੱਲ ਨਹੀਂ ਮੰਨਦੇ ਤਾਂ ਇਹ ਪੱਚੀ ਪਰਸੈਂਟ ਤੋਂ ਵਧਾ ਕੇ ਅਸੀਂ ਫਿਰ ਪੰਜਾਹ ਪਰਸੈਂਟ ਟੈਰਿਫ ਵੀ ਲਗਾ ਸਕਦੇ ਹਾਂ। ਤੇ ਹੁਣ ਪਤਾ ਲੱਗਾ ਆ ਕਿ ਇਹ ਦੋਵਾਂ ਮੁਲਕਾਂ ਦੇ ਵਿੱਚ, ਕੋਲੰਬੀਆ ਤੇ ਅਮਰੀਕਾ ਦੇ ਵਿੱਚ, ਇਸ ਚੀਜ਼ ਨੂੰ ਲੈ ਕੇ ਇੱਕ ਐਗਰੀਮੈਂਟ ਹੋ ਗਿਆ ਆ, ਸਹਿਮਤੀ ਆਪਸ ਦੇ ਵਿੱਚ ਬਣ ਗਈ ਆ। ਤੇ ਹੁਣ ਇਹ ਇਹ ਦੋਵੇਂ ਮੁਲਕ ਜਿਹੜੇ ਨੇ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਐਕਸੈਪਟੈਂਸ ਕਰ ਲਈ ਹੈ ਤੇ ਹੁਣ ਕੋਲੰਬੀਆ ਇਹਨਾਂ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਉਹਨਾਂ ਦੇ ਮੁਲਕਾਂ ਦੇ ਵਿੱਚ ਭੇਜੇ ਜਾ ਰਹੇ ਨੇ ਉਹਨਾਂ ਨੂੰ ਐਕਸੈਪਟ ਕਰੇਗਾ। ਸੋ ਜੋ ਟਰੰਪ ਸਾਹਿਬ ਨੇ ਇੱਕ ਦਬਕਾ ਮਾਰਿਆ ਸੀਗਾ, ਉਹ ਦਬਕੇ ਦਾ ਅਸਰ ਹੋਇਆ ਤੇ ਜਲਦ ਹੀ ਕੋਲੰਬੀਆ ਦੇ ਰਾਸ਼ਟਰਪਤੀ ਨੇ ਅਮਰੀਕਾ ਦੇ ਨਾਲ ਸਹਿਮਤੀ ਵੀ ਬਣਾ ਲਈ ਹੈ। ਪਰ ਇਹਦੇ ਵਿੱਚ ਇਹ ਆ ਕਿ ਇਹ ਜੋ ਗੈਰ ਕਾਨੂੰਨੀ ਪ੍ਰਵਾਸੀ ਜਾ ਰਹੇ ਨੇ ਉਹਨਾਂ ਨੂੰ ਕੁਝ ਤਸਵੀਰਾਂ ਸਾਹਮਣੇ ਆਈਆਂ, ਉਹਨਾਂ ਨੂੰ ਹੱਥ ਕੜੀਆਂ ਲਾ ਕੇ ਵਾਪਸ ਭੇਜਿਆ ਜਾ ਰਿਹਾ ਸੀਗਾ। ਸੋ ਇਸ ਚੀਜ਼ ਨੂੰ ਲੈ ਕੇ ਵੀ ਕੋਲੰਬੀਆ ਦੇ ਰਾਸ਼ਟਰਪਤੀ ਦਾ ਇਤਰਾਜ਼ ਸੀਗਾ।
ਜੀ।
ਇਹ ਬ੍ਰਾਜ਼ੀਲ ਵੀ ਇਸ ਚੀਜ਼ ਨੂੰ ਲੈ ਕੇ ਇਤਰਾਜ਼ ਕਰ ਰਿਹਾ, ਕਹਿੰਦੇ ਭੇਜਿਆ ਜਾਣਾ ਤਾਂ ਚਲੋ ਠੀਕ ਹੈ, ਪਰ ਹੱਥ ਕੜੀਆਂ ਲਾ ਕੇ ਕਹਿੰਦੇ ਇਸ ਢੰਗ ਨਾਲ ਨਹੀਂ ਭੇਜਿਆ ਜਾਣਾ ਚਾਹੀਦਾ, ਉਹਨਾਂ ਨੂੰ ਸਨਮਾਨ ਸਹਿਤ ਕਹਿੰਦੇ ਵਾਪਸ ਮੋੜਨਾ ਚਾਹੀਦਾ। ਇਹ ਉਹਨਾਂ ਮੁਲਕਾਂ ਦੇ ਤਰਕ ਹੈ। ਇਹਦੇ ਨਾਲ ਜੇਕਰ ਅਸੀਂ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਵੱਲੋਂ ਵੀ ਇਸ ਤਰੀਕੇ ਦੀ ਸਟੇਟਮੈਂਟ ਸਾਹਮਣੇ ਆਈ, ਕਿਉਂਕਿ ਭਾਰਤ ਦੇ ਵੀ ਦੱਸਿਆ ਜਾ ਰਿਹਾ ਵੀ ਬਹੁਤ ਵੱਡੀ ਗਿਣਤੀ 'ਚ ਗੈਰ ਕਾਨੂੰਨੀ ਪ੍ਰਵਾਸੀ ਅਮਰੀਕਾ 'ਚ ਰਹਿੰਦੇ ਨੇ ਤੇ ਉਹਨਾਂ ਨੂੰ ਵਾਪਸ ਇਹ ਡਿਪੋਰਟ ਵੀ ਕੀਤਾ ਜਾਣਾ। ਵੀਹ ਹਜ਼ਾਰ ਦੇ ਕਰੀਬ ਇਹਨਾਂ ਪ੍ਰਵਾਸੀਆਂ ਨੂੰ ਲੈਣ ਵਾਸਤੇ ਭਾਰਤ ਸਹਿਮਤ ਵੀ ਹੋਇਆ। ਤੇ ਭਾਰਤ ਸਰਕਾਰ ਦੇ ਜੋ ਵਿਦੇਸ਼ ਮੰਤਰਾਲੇ ਦਾ ਜੋ ਸਪੋਕਸਮੈਨ ਹੈ ਜਸਵਾਲ ਸਾਹਿਬ, ਉਹਨਾਂ ਨੇ ਗੱਲ ਕਹੀ ਹੈ, ਕਹਿੰਦੇ ਵੀ ਅਸੀਂ ਇਕੱਲੇ ਅਮਰੀਕਾ ਨਹੀਂ, ਦੁਨੀਆ ਦੇ ਕਹਿੰਦੇ ਵੀ ਕਿਸੇ ਵੀ ਮੁਲਕ ਦੇ ਵਿੱਚ ਕੋਈ ਵੀ ਭਾਰਤੀ ਕਹਿੰਦੇ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਿਹਾ, ਅਸੀਂ ਉਹਨੂੰ ਵਾਪਸ ਲੈਣ ਵਾਸਤੇ ਤਿਆਰ ਆ। ਉਹ ਮੁਲਕ ਸਾਨੂੰ ਕਹਿੰਦੇ ਵੀ ਪ੍ਰੋਪਰ ਡਾਕੂਮੈਂਟ ਦੇਣ, ਪ੍ਰੋਪਰ ਸਾਨੂੰ ਉਹਦੀ ਇਨਫੋਰਮੇਸ਼ਨ ਦੇਣ ਵੀ ਇਹ ਭਾਰਤੀ ਬੰਦਾ ਆ, ਤਾਂ ਅਸੀਂ ਕਹਿੰਦੇ ਵੀ ਉਹਨੂੰ ਲੈਣ ਵਾਸਤੇ ਤਿਆਰ ਆ। ਸੋ ਕੱਲ ਨੂੰ ਅਗਰ ਮੰਨ ਲਓ ਕੈਨੇਡਾ ਤੋਂ ਇਸ ਢੰਗ ਦੇ ਕੋਈ ਗੈਰ ਕਾਨੂੰਨੀ ਜਿਹੜੇ ਲੋਕ ਆਏ ਹੋਏ ਨੇ ਉਹਨਾਂ ਨੂੰ ਡਿਪੋਰਟ ਕਰਨ ਦੀ ਗੱਲ ਆਉਂਦੀ ਹੈ, ਤੇ ਭਾਰਤ ਨੇ ਕਿਹਾ ਵੀ ਅਸੀਂ ਹਰੇਕ ਮੁਲਕ ਚੋਂ ਇਸ ਤਰੀਕੇ ਦੇ ਜਿਹੜੇ ਗੈਰ ਕਾਨੂੰਨੀ ਲੋਕ ਨੇ ਸੋ ਉਹਨਾਂ ਨੂੰ ਲੈਣ ਵਾਸਤੇ ਤਿਆਰ ਆ। ਇਹ ਡਿਸੀਜਨ ਉਹਨਾਂ ਨੇ ਓਵਰਆਲ ਕਿਹਾ। ਸੋ ਕੱਲ ਨੂੰ ਅਗਰ ਇਸ ਤਰੀਕੇ ਦੀ ਨੌਬਤ ਭਾਰਤ ਨਾਲ ਆਉਂਦੀ ਹੈ ਤਾਂ ਭਾਰਤ ਉਸ ਵਾਸਤੇ ਤਿਆਰ ਆ। ਤੇ ਨਾਲ ਹੀ ਜੋ ਯੂ ਐਸ ਡਿਪਾਰਟਮੈਂਟ ਹੈ, ਸਟੇਟ ਡਿਪਾਰਟਮੈਂਟ ਹੈ ਉਹਨਾਂ ਵੱਲੋਂ ਇੱਕ ਜਿਹੜੇ ਸੈਕਟਰੀ ਆਫ ਸਟੇਟ ਹੈ ਮਾਰਕੋ ਰੂਬੀਓ, ਉਹਨਾਂ ਨੇ ਇੱਕ ਆਰਡਰ ਜਾਰੀ ਕੀਤਾ।
ਜੀ,
ਸੋ ਇਹਦੇ ਵਿੱਚ ਇੱਕ ਵੱਡੀ ਗੱਲ ਹੈ ਕਿ ਦੁਨੀਆ ਭਰ ਦੇ ਵਿੱਚ ਜੋ ਅਮਰੀਕਾ ਵੱਲੋਂ ਜੋ ਵੱਖ-ਵੱਖ ਤਰੀਕੇ ਦੀ ਜੋ ਸਹਾਇਤਾ, ਜੋ ਫੋਰਨ ਅਸਿਸਟੈਂਸ ਹੁੰਦੀ ਹੈ, ਜਾਂ ਹੋਰ ਜਿਹੜੇ ਵੱਖ-ਵੱਖ ਤਰ੍ਹਾਂ ਦੀਆਂ ਜੋ ਫੰਡਿੰਗ ਹੁੰਦੀ ਆ ਜੋ ਅਮਰੀਕਾ ਦੁਨੀਆ ਭਰ ਦੇ ਵਿੱਚ ਵੱਖ-ਵੱਖ ਸੰਸਥਾਵਾਂ ਨੂੰ ਦਿੰਦਾ ਆ, ਜਿਹਦੇ ਵਿੱਚ ਹੈਲਥ ਹੈ, ਐਜੂਕੇਸ਼ਨ ਹੈ, ਜੌਬ ਟ੍ਰੇਨਿੰਗ ਹੈ, ਐਂਟੀ ਕਰਪਸ਼ਨ ਹੈ, ਸਿਕਿਉਰਿਟੀ ਹੈ ਜਾਂ ਹੋਰ ਬਹੁਤ ਸਾਰੇ ਐਫਰਟਸ ਜੋ ਹੁੰਦੇ ਨੇ ਦੁਨੀਆ ਭਰ ਚੱਲਦੇ, ਅਮਰੀਕਾ ਵੱਲੋਂ ਮਦਦ ਕੀਤੀ ਜਾਂਦੀ ਹੈ। ਸੋ ਉਹਨਾਂ ਮਦਦ ਨੂੰ ਫੌਰੀ ਤੌਰ ਤੇ ਅਮਰੀਕਾ ਵੱਲੋਂ ਰੋਕ ਦਿੱਤਾ ਗਿਆ। ਸੋ ਇਹਦੇ ਵਿੱਚ ਕੁਝ ਐਕਸੈਪਸ਼ਨ ਲਈਆਂ ਗਈਆਂ ਨੇ, ਜਿਹਦੇ ਵਿੱਚ ਕੁਝ ਐਮਰਜੈਂਸੀ ਫੂਡ ਪ੍ਰੋਗਰਾਮ ਨੇ, ਮਿਲਟਰੀ ਏਡ ਹੈ ਇਸਰਾਇਲ ਤੇ ਇਜਿਪਟ ਨੂੰ। ਬਾਕੀ ਜਿੰਨੇ ਵੀ ਅਮਰੀਕਾ ਦੁਨੀਆ ਭਰ ਦੇ ਵਿੱਚ ਫੰਡਿੰਗ ਕਰ ਰਿਹਾ ਸੀਗਾ, ਸੋ ਉਹਨੂੰ ਫੌਰੀ ਤੌਰ ਤੇ ਰੋਕ ਦਿੱਤਾ ਗਿਆ। ਸੋ ਇਹ ਫੰਡਿੰਗ ਰੋਕਣ ਨਾਲ ਵੀ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਜਿਹੜੇ ਨੇ ਪ੍ਰਭਾਵ ਪੈਣੇ ਨੇ। ਸੋ ਇਹ ਡੇ ਬਾਈ ਡੇ ਹੁਣ ਜਿਸ ਢੰਗ ਨਾਲ ਆਲਰੇਡੀ ਟਰੰਪ ਸਾਹਿਬ ਨੇ ਗੱਲਾਂ ਬਾਤਾਂ ਕਹੀਆਂ ਨੇ, ਉਹਨਾਂ ਗੱਲਾਂ ਬਾਤਾਂ ਤੇ ਅਮਲ ਵੀ ਕੀਤਾ ਜਾ ਰਿਹਾ। ਸੋ ਇਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਵੱਖ-ਵੱਖ ਮੁਲਕਾਂ ਦੇ ਨਾਲ ਜਾਂ ਵੱਖ-ਵੱਖ ਸੰਸਥਾਵਾਂ ਦੇ ਨਾਲ ਟਕਰਾਅ ਜਿਹੜੇ ਨੇ, ਕਿਉਂਕਿ ਆਲਰੇਡੀ ਇਹਨਾਂ ਵੱਲੋਂ ਵਰਲਡ ਹੈਲਥ ਆਰਗੇਨਾਈਜੇਸ਼ਨ ਦੀ ਗੱਲ ਕਰੀਏ, ਉਹਦੇ ਚੋਂ ਆਪਣੇ ਆਪ ਨੂੰ ਬਾਹਰ ਹੋਣ ਦੀ ਗੱਲ ਕਹੀ ਗਈ। ਤੇ ਹੁਣ ਨੈਟੋ ਦੇ ਕਹਿੰਦੇ ਵੀ ਜੀਡੀਪੀ ਦਾ ਪੰਜ ਪਰਸੈਂਟ ਘੱਟੋ ਘੱਟ ਹੋਣਾ ਚਾਹੀਦਾ, ਅੱਗੇ ਦੋ ਪਰਸੈਂਟ ਸੀਗਾ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਜਿਹਨੂੰ ਲੈ ਕੇ ਫਿਰ ਅਮਰੀਕਾ ਦੇ ਜਿਹੜੇ ਵੱਖ-ਵੱਖ ਮੁਲਕਾਂ ਨਾਲ ਆਉਣ ਵਾਲੇ ਸਮੇਂ 'ਚ ਟਕਰਾਅ ਵੀ ਹੋਣਗੇ।
ਜੀ ਲਓ ਜੀ, ਥੋੜਾ ਜਿਹਾ ਹੁਣ ਆਪਣੇ ਮੁਲਕ ਵੱਲ ਰੁਖ ਕਰੀਏ, ਕੈਨੇਡਾ, ਜਿੱਥੇ ਪਤਾ ਹੀ ਹੈ ਪਦਿਆਣਾ ਸਾਹਿਬ, ਪਿਛਲੇ ਕੁਝ ਕੁ ਹਫ਼ਤਿਆਂ ਤੋਂ ਜਦੋਂ ਦਾ ਜਸਟਿਨ ਟਰੂਡੋ ਉਹਨਾਂ ਨੇ ਆਪਣੀ ਜਿਹੜੀ ਹੈ ਜੀ ਉਹ ਲੀਡਰਸ਼ਿਪ ਜਿਹੜੀ ਹੈ ਜੀ ਉਹ ਛੱਡੀ ਹੈ ਤੇ ਲੀਡਰਸ਼ਿਪ ਦੀ ਦੌੜ ਦੇ ਲਈ ਬਹੁਤ ਸਾਰੇ ਨਾਮ ਸਾਹਮਣੇ ਆਏ ਨੇ ਤੇ ਉਹਨਾਂ ਦੇ ਵਿੱਚ ਕਈ ਬੈਕਫੁੱਟ ਤੇ ਵੀ ਚਲੇ ਗਏ, ਰੇਸ ਚੋਂ ਪਿੱਛੇ ਵੀ ਹੋ ਗਏ ਔਰ ਕਈਆਂ ਨੇ ਜਿੱਦਾਂ ਰੂਬੀ ਡਾਲਾ ਉਹਨਾਂ ਨੇ ਆਪਣਾ ਅਨਾਉਂਸਮੈਂਟ ਕੀਤੀ ਹੈ ਨਾਮ ਦੀ। ਤਾਂ ਇਹਦੇ ਨਾਲ ਹੀ ਇੱਕ ਭਾਰਤੀ ਮੂਲ ਦੇ ਚੰਦਰ ਆਰੀਆ, ਸੋ ਉਹ ਵੀ ਆਪਣੀ ਦਾਅਵੇਦਾਰੀ ਪੇਸ਼ ਕਰ ਰਹੇ ਸੀਗੇ, ਪਰ ਹੁਣ ਖਬਰ ਸਾਹਮਣੇ ਆ ਰਹੀ ਹੈ ਵੀ ਲਿਬਰਲ ਪਾਰਟੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ। ਕੀ ਖਬਰ ਹੈ ਪਦਿਆਣਾ ਸਾਹਿਬ?
ਦੇਖੋ, ਇਹਦੇ ਵਿੱਚ ਜੋ ਐਮਪੀ ਨੇ ਚੰਦਰ ਆਰਿਆ, ਜੋ ਨੈਪੀਅਨ ਓਂਟਾਰੀਓ ਤੋਂ ਐਮਪੀ ਨੇ, ਤੇ ਇਹਨਾਂ ਵੱਲੋਂ ਵੀ ਆਪਣਾ ਦਾਅਵਾ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਬਣਨ ਵਾਸਤੇ ਤੇ ਲਿਬਰਲ ਪਾਰਟੀ ਦਾ ਲੀਡਰ ਬਣਨ ਵਾਸਤੇ ਪੇਸ਼ ਕੀਤਾ ਗਿਆ ਸੀਗਾ। ਤੇ ਜੋ ਫਾਰਮੈਲਿਟੀਆਂ ਹੁੰਦੀਆਂ, ਸਾਢੇ ਤਿੰਨ ਲੱਖ ਡਾਲਰ ਜਮ੍ਹਾਂ ਕਰਵਾਉਣਾ ਆ, ਤੇ ਇਹਨਾਂ ਨੇ ਟਾਈਮ ਸਿਰ ਆਪਣਾ ਸਾਰੇ ਕੰਮਕਾਜ ਜਿਹੜੇ ਸੀਗੇ ਉਹ ਪੂਰੇ ਕਰ ਲਏ ਸੀਗੇ। ਤੇ ਉਸ ਵਾਸਤੇ ਇਹਨਾਂ ਨੇ ਆਪਣੇ ਕੈਂਪੇਨ ਵੀ ਸਟਾਰਟ ਕਰਤੀ ਸੀ। ਇਹਨਾਂ ਦੀ ਇੱਕ ਇੰਟਰਵਿਊ ਵੀ ਸੀਬੀਸੀ ਨਿਊਜ਼ ਤੇ ਕਾਫੀ ਫੇਮਸ ਹੋਈ ਸੀ, ਕਾਫੀ ਵਾਇਰਲ ਹੋਈ ਇੰਟਰਵਿਊ ਹੋਈ ਹੈ। ਪਰ ਹੁਣ ਇਹਨਾਂ ਨੇ ਕੱਲ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ ਹੈ ਤੇ ਪੋਸਟ ਪਾ ਕੇ ਚੰਦਰ ਆਰਿਆ ਸਾਹਿਬ ਨੇ ਜਾਣਕਾਰੀ ਦਿੱਤੀ ਹੈ, ਕਹਿੰਦੇ ਕਿ ਜੋ ਇਹ ਲਿਬਰਲ ਪਾਰਟੀ ਦੀ ਜੋ ਰੇਸ ਸੀ ਵੀ ਇਹਦੇ ਵਿੱਚੋਂ ਮੈਨੂੰ ਬਾਹਰ ਕੱਢ ਦਿੱਤਾ ਗਿਆ। ਮੇਰੀ ਜੋ ਇਹ, ਇਹ ਕੋਸ਼ਿਸ਼ ਸੀ ਕਿ ਮੈਨੂੰ ਇਹਦੇ ਵਿੱਚ ਇੱਕ ਕੰਟੈਸਟੈਂਟ ਬਣਾਇਆ ਜਾਵੇ, ਇੱਕ ਉਮੀਦਵਾਰ ਬਣਾਇਆ ਜਾਵੇ, ਕਹਿੰਦੇ ਕਿ ਮੇਰੀ ਉਮੀਦਵਾਰੀ ਜੋ ਹੈ ਉਹ ਅਸੈਪਟ ਨਹੀਂ ਕੀਤੀ ਗਈ। ਮੇਰੀ ਉਮੀਦਵਾਰੀ ਨੂੰ ਉਹਨਾਂ ਨੇ ਅਸੈਪਟ ਨਾ ਕਰਦੇ ਹੋਏ ਮੈਨੂੰ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਹੈ ਕਿ ਤੁਸੀਂ ਇਸ ਰੇਸ ਦੇ ਵਿੱਚ ਅੱਗੇ ਜਾਓ, ਇਸ ਰੇਸ ਦੇ ਵਿੱਚ ਇੱਕ ਉਮੀਦਵਾਰ ਬਣੋ। ਸੋ ਇਹ ਗੱਲ ਉਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਦੱਸੀ ਹੈ। ਤੇ ਇਹਦੇ ਵਿੱਚ ਹਾਲੇ ਇਹ ਕਲੀਅਰ ਨਹੀਂ ਹੋਇਆ ਕਿ ਅਗਰ ਚੰਦਰ ਆਰਿਆ ਉਹਨਾਂ ਨੇ ਆਪਣੀ ਸਾਢੇ ਤਿੰਨ ਲੱਖ ਡਾਲਰ ਵੀ ਟਾਈਮ ਸਿਰ ਜਮ੍ਹਾਂ ਕਰਵਾਤੇ, ਪੇਪਰ ਵਰਕ ਵੀ ਜਮ੍ਹਾਂ ਕਰਵਾਤਾ, ਤੇ ਆਖਿਰ ਕਾਰਨ ਕੀ ਬਣਿਆ, ਕਿਉਂ ਉਹਨਾਂ ਨੂੰ ਲੀਡਰਸ਼ਿਪ ਤੋਂ ਬਾਹਰ ਕੀਤਾ ਗਿਆ, ਇਹ ਹਜੇ ਕਲੀਅਰ ਨਹੀਂ ਆ। ਪਰ ਇਹਦੇ ਵਿੱਚ ਗੱਲ ਕਰੀਏ ਕਿ ਜੋ ਲਿਬਰਲ ਪਾਰਟੀ ਦੇ ਅਫੀਸ਼ੀਅਲ ਸਪੋਕਸਪਰਸਨ ਨੇ ਪਾਰਕਰ ਲੰਡ, ਸੋ ਉਹਨਾਂ ਵੱਲੋਂ ਇਸ ਚੀਜ਼ ਨੂੰ ਕਨਫਰਮ ਕੀਤਾ ਗਿਆ ਕਿ ਅਸੀਂ ਉਹਨਾਂ ਨੂੰ ਐਸੇ ਕੈਂਡੀਡੇਟ ਵਜੋਂ ਐਕਸੈਪਟ ਨਹੀਂ ਕਰ ਰਹੇ, ਉਹ ਇਸ ਦੌੜ ਦੇ ਵਿੱਚ ਇੱਕ ਕੈਂਡੀਡੇਟ ਨਹੀਂ ਹੋਣਗੇ। ਪਰ ਹਾਲੇ ਇਹ ਕਨਫਰਮ ਨਹੀਂ ਕੀਤਾ ਗਿਆ ਵੀ ਉਹਨਾਂ ਨੂੰ ਬਾਹਰ ਕਰਨੇ ਦਾ ਕਾਰਨ ਕੀ ਹੈ। ਸੋ ਇਹਦੇ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਆ ਕਿ ਇਸ ਸਮੇਂ ਮਾਰਕ ਕਾਰਨੇ, deputy prime minister Chrystia Freeland, house leader Karina Gould and Nova Scotia ਤੋਂ ਇੰਡੀਜੀਨਸ ਐਮਪੀ ਨੇ ਜੈਮ ਬਟਿਸਟੇ, ਫਾਰਮਰ ਲਿਬਰਲ ਐਮਪੀ ਨੇ ਫਰੈਂਕ ਬੈਲਿਸ ਤੇ ਰੂਬੀ ਢਾਲਾ ਜਿਹੜੇ ਨੇ, ਉਹਨਾਂ ਦੇ ਵੀ ਨਾਮ ਵਿੱਚ ਆਏ ਹੋਏ ਨੇ। ਤੇ ਆਉਣ ਵਾਲੇ ਦਿਨਾਂ ਦੌਰਾਨ ਹੋ ਸਕਦਾ ਇਹਨਾਂ ਨਾਵਾਂ ਦੇ ਵਿੱਚੋਂ ਵੀ ਕਿਸੇ ਨੂੰ ਬਾਹਰ ਕਰ ਦਿੱਤਾ ਜਾਵੇ, ਕਿਉਂਕਿ ਹਜੇ ਇਹਨਾਂ ਨਾਵਾਂ ਦੇ ਉੱਪਰ ਉਹ ਵਿਚਾਰ ਵਟਾਂਦਰਾ ਕਰ ਰਹੇ ਨੇ। ਉਸ ਤੋਂ ਬਾਅਦ ਇਲੈਕਸ਼ਨ ਕੈਨੇਡਾ ਵੱਲੋਂ ਵੀ ਕਨਫਰਮੇਸ਼ਨ ਇਹਨਾਂ ਦੀ ਲਈ ਜਾਊਗੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਊਗਾ ਕਿ ਚੰਦਰ ਆਰਿਆ ਉਹਨਾਂ ਨੂੰ ਬਾਹਰ ਕਿਉਂ ਕੱਢਿਆ ਗਿਆ। ਸੋ ਕਾਰਨ ਜ਼ਰੂਰ ਦੱਸਣੇ ਚਾਹੀਦੇ ਨੇ ਕਿ ਜੋ ਉਹਨਾਂ ਨੂੰ ਫ੍ਰੈਂਚ ਲੈਂਗੁਏਜ ਨਹੀਂ ਆਉਂਦੀ ਸੀ ਉਸ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ, ਕੀ ਉਹਨਾਂ ਦੇ ਖਿਲਾਫ ਕੋਈ ਕੋਈ ਗੰਭੀਰ ਦੋਸ਼ ਸੀਗਾ, ਕਿ ਜਿਹੜਾ ਜੋ ਕੰਪੇਨ ਚਲਾ ਰਹੇ ਨੇ ਇਹਦੇ ਵਿੱਚ ਕੋਈ ਕਰਪਸ਼ਨ ਉਹਨਾਂ ਨੇ ਕੀਤੀ ਹੈ ਜਾਂ ਕੋਈ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਨੇ, ਕੋਈ ਕਿਸੇ ਵੀ ਤਰੀਕੇ ਦੇ ਕੋਈ ਵੀ ਦੋਸ਼ ਨੇ, ਕਿ ਇਹ ਰੀਜ਼ਨ ਕੀ ਹੈ ਉਹ ਜ਼ਰੂਰ ਸਾਹਮਣੇ ਆਉਣਾ ਚਾਹੀਦਾ। ਸੋ ਇਸ ਬਾਬਤ ਵੀ ਗੱਲਾਂ ਬਾਤਾਂ ਚਰਚਾਵਾਂ ਚੱਲ ਰਹੀਆਂ ਨੇ। ਤੇ ਇਹਦੇ ਵਿੱਚ ਚੰਦਰ ਆਰਿਆ ਹੋਰੀ ਕਹਿ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੌਰਾਨ ਉਹਨਾਂ ਨੇ ਫਰਦਰ ਕੀ ਕਾਰਵਾਈਆਂ ਕਰਨੀਆਂ ਨੇ ਉਹਦੇ ਉੱਪਰ ਕਹਿੰਦੇ ਉਹ ਸੋਚਣਗੇ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੂੰ ਇਸ ਢੰਗ ਦੇ ਨਾਲ ਬਿਨਾਂ ਕਿਸੇ ਕਾਰਨ ਦੱਸੇ ਇਹ ਲੀਡਰਸ਼ਿਪ ਕੰਪੇਨ ਚੋਂ ਬਾਹਰ ਕਰਨਾ, ਕਹਿੰਦੇ ਉਹਦੇ ਨਾਲ ਇਸ ਲੀਡਰਸ਼ਿਪ ਦੀ ਜਿਹੜੀ ਆ ਨਿਰਪੱਖਤਾ ਆ ਜਾਂ ਇਹ ਸਹੀ ਢੰਗ ਦੇ ਨਾਲ ਇਹ ਲੀਡਰਸ਼ਿਪ ਰੇਸ ਹੋ ਰਹੀ ਹੈ, ਕਹਿੰਦੇ ਵੀ ਇਹਨਾਂ ਦੇ ਉੱਪਰ ਵੀ ਵੱਡੇ ਸਵਾਲ ਖੜੇ ਹੋ ਗਏ ਨੇ। ਹੁਣ ਇਹ ਗੱਲਾਂ ਤਾਂ ਹੀ ਕਲੀਅਰ ਹੋਣਗੀਆਂ ਅਗਰ ਲਿਬਰਲ ਪਾਰਟੀ ਦੱਸੇਗੀ ਵੀ ਕਾਰਨ ਕੀ ਸੀ, ਕੀ ਦੋਸ਼ ਸੀਗੇ, ਕੀ ਉਹ ਐਡਾ ਵੱਡਾ ਖਤਰਾ ਬਣ ਗਿਆ ਇਸ ਰੇਸ ਵਾਸਤੇ ਵੀ ਕਿਉਂ ਉਹਨਾਂ ਨੂੰ ਬਾਹਰ ਕਰਨਾ ਪਿਆ। ਸਵਾਲ ਬਹੁਤ ਨੇ, ਪਰ ਚੰਦਰ ਆਰਿਆ ਉਹਨਾਂ ਨੂੰ ਇਸ ਰੇਸ ਚੋਂ ਬਾਹਰ ਕਰ ਦਿੱਤਾ ਗਿਆ।
ਜੀ ਸੋ ਹੁਣ ਇੱਥੇ ਹੀ ਥੋੜੀ ਆਰਥਿਕਤਾ ਦੀ ਵੀ ਗੱਲਬਾਤ ਕਰਦੇ ਹਾਂ।
ਜੀ।
ਪੰਡ ਸਾਹਿਬ, ਵੱਖ-ਵੱਖ ਸਮੇਂ ਦੇ ਉੱਤੇ ਚਲੋ ਸਰਕਾਰ ਨੇ ਕੋਵਿਡ ਦੇ ਵਿੱਚ ਆਮ ਲੋਕਾਂ ਦੀ ਵੀ ਬਾਂਹ ਫੜੀ ਜਿੰਨੇ ਕੁ ਜੋਗੇ ਸੀਗੇ, ਪਰ ਜਦੋਂ ਬੈਂਕਾਂ ਦੇ ਇੰਟਰਸਟ ਰੇਟ ਇੰਨੇ ਵੱਧ ਗਏ, ਉਹ ਤੋਂ ਬਾਅਦ ਇੱਕ ਤਰ੍ਹਾਂ ਦੀ ਕੁਰਕੀ ਹੋਣੇ ਵਾਲੇ ਕੰਮ ਹੋਏ ਪਏ ਨੇ, ਸਾਰਾ ਕੁਝ ਹੋਇਆ ਪਿਆ ਔਰ ਘਰਾਂ ਦੇ ਘਰ ਇਦਾਂ ਹੀ ਬੈਂਕਾਂ ਕੋਲ ਜਾ ਰਹੇ ਨੇ। ਉਹਦੇ ਉਦੋਂ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ। ਵੈਸੇ ਕਾਰਪੋਰੇਟ ਸਿਸਟਮ ਦੇ ਲਈ ਜਾਂ ਸਰਕਾਰੀ ਅਦਾਰਿਆਂ ਦੇ ਲਈ ਇਹਨਾਂ ਦੇ ਖਜ਼ਾਨੇ ਬਹੁਤ ਖੁੱਲੇ ਰਹਿੰਦੇ ਨੇ। ਆਪਾਂ ਨੂੰ ਪਤਾ ਹੀ ਹੈ ਕੋਰੀਆ ਤੋਂ ਕੰਪਨੀਆਂ ਜਿਹੜੀਆਂ ਇਲੈਕਟ੍ਰਿਕ ਬੈਟਰੀ ਬਣਾਉਣ ਵਾਲਿਆਂ ਨੂੰ ਲੈ ਕੇ ਹੋਰ ਹੋਰ ਪਲਾਂਟ ਲੱਗਣ ਤੱਕ, ਆਪਾਂ ਨੂੰ ਪਤਾ ਕਿ ਬਰੈਂਪਟਨ ਦੇ ਵਿੱਚ ਕ੍ਰਾਈਸਲਰ ਦੀ ਫੈਕਟਰੀ ਨੂੰ ਕਿੰਨੀ ਵਾਰ ਜਿਹੜਾ ਜੀ ਬਹੁਤ ਸਾਰਾ ਲੋਨ ਦਿੱਤਾ ਗਿਆ। ਹੁਣ ਆਪਾਂ ਨੂੰ ਪਤਾ ਵੀ ਪਿਛਲੇ ਮੈਨੂੰ ਲੱਗਦਾ ਵੀ ਤਕਰੀਬਨ ਮਹੀਨਾ ਹੀ ਚੱਲੀ ਗਈ ਹੋਣੀ ਹੈ ਜੀ ਕੈਨੇਡਾ ਪੋਸਟ ਵਾਲਿਆਂ ਦੀ ਸਟ੍ਰਾਈਕ, ਤੇ ਉਹਦੇ ਨਾਲ ਬਿਲੀਅਨਸ ਡਾਲਰ ਦਾ ਜਿਹੜਾ ਨੁਕਸਾਨ ਹੋਇਆ। ਸੋ ਹੁਣ ਕਹਿੰਦੇ ਕੈਨੇਡਾ ਪੋਸਟ ਨੂੰ ਬਿਲੀਅਨ ਡਾਲਰ ਦੀ ਮਦਦ ਦਊਗੀ ਜੀ ਸਰਕਾਰ।
ਦੇਖੋ, ਇਹਦੇ ਵਿੱਚ ਜੋ ਕੈਨੇਡਾ ਪੋਸਟ ਵੱਲੋਂ ਕੱਲ੍ਹ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਨੇ ਕਿਹਾ ਕਿ ਫੈਡਰਲ ਸਰਕਾਰ ਇੱਕ ਬਿਲੀਅਨ ਡਾਲਰ ਜੋ ਇਹ ਲੋਨ ਦੇ ਤੌਰ ਤੇ ਕੈਨੇਡਾ ਪੋਸਟ ਨੂੰ ਦੇ ਰਹੀ ਹੈ। ਸੋ ਇਹ ਜੋ ਫੰਡਿੰਗ ਦਿੱਤੀ ਗਈ ਹੈ, ਸੋ ਇਸ ਨੂੰ ਕੈਨੇਡਾ ਪੋਸਟ ਵੱਲੋਂ ਵਾਪਸ ਕੀਤਾ ਜਾਣਾ। ਸੋ ਇਹ ਇੱਕ ਪੁਆਇੰਟ ਜ਼ੀਰੋ ਤਿੰਨ ਚਾਰ ਬਿਲੀਅਨ ਡਾਲਰ ਦੀ ਫੰਡਿੰਗ ਕੈਨੇਡਾ ਪੋਸਟ ਨੂੰ ਦਿੱਤੀ ਗਈ ਹੈ ਕਿ ਵੀਹ ਸੌ ਪੱਚੀ ਵੀਹ ਸੌ ਛੱਬੀ ਦਾ ਜੋ ਇਹ ਫਿਸਕਲ ਈਅਰ ਹੈ, ਸੋ ਇਹਦੇ ਵਿੱਚ ਉਹ ਆਪਣੇ ਕੰਮਕਾਜ, ਖਰਚੇ ਵਗੈਰਾ ਚਲਾ ਸਕਣ, ਕਿਉਂਕਿ ਹੁਣ ਦੇਖਿਆ ਜਾਵੇ ਜੋ ਕੁਆਟਰ ਰੈਵਨਿਊ ਰਿਪੋਰਟ ਆਈ ਹੈ, ਸੋ ਪਾਰਸਲ ਦੇ ਵਿੱਚ ਉਹਨਾਂ ਦੀ ਜੋ ਰੈਵਨਿਊ ਆ ਪੰਜ ਪੁਆਇੰਟ ਅੱਠ ਫੀਸਦੀ ਘਟਿਆ ਆ। ਇਹ ਵੋਲੀਅਮ ਜਿਹੜਾ ਆ ਛੇ ਮਿਲੀਅਨ ਪੀਸਿਸ ਦੇ ਤੌਰ ਤੇ ਜਾਂ ਨੌਂ ਪੁਆਇੰਟ ਛੇ ਫੀਸਦੀ ਪਿਛਲੇ ਸਾਲ ਦੀ ਕੰਪੈਰੀਜ਼ਨ ਦੇ ਨਾਲ ਘੱਟ ਹੋਇਆ। ਸੋ ਤਿੰਨ ਸੌ ਪੰਦਰਾਂ ਮਿਲੀਅਨ ਦੀ ਜੋ ਪਾਰਸਲ ਰੈਵਨਿਊ ਵੋਲੀਅਮਸ ਦੀ ਕਮੀ ਦੇਖਣ ਨੂੰ ਮਿਲੀ ਹੈ। ਸੋ ਵੱਡੇ ਨੁਕਸਾਨ ਇਸ ਸਟ੍ਰਾਈਕ ਕਰਕੇ ਵੀ ਹੋਏ ਆ। ਦੂਜਾ ਹੁਣ ਕੰਪੀਟੀਸ਼ਨ ਵੀ ਡੇ ਬਾਈ ਡੇ ਵਧ ਰਿਹਾ, ਦੂਜੇ ਜਿਹੜੇ ਉਹਨਾਂ ਦੇ ਵਿਰੋਧੀ ਨੇ, ਸੋ ਉਹ ਸੇਵਾਵਾਂ ਦੇ ਤੌਰ ਤੇ ਜਾਂ ਜੋ ਸਪੀਡ ਹੁੰਦੀ ਆ ਪਾਰਸਲ ਨੂੰ ਪਹੁੰਚਾਉਣ ਦੀ, ਉਹਨਾਂ ਦੀ ਕਾਫੀ ਤੇਜ਼ ਆ। ਸੋ ਬਹੁਤ ਸਾਰੇ ਗੱਲਾਂ ਬਾਤਾਂ ਨੇ, ਸੋ ਜਿਹਦੇ ਕਰਕੇ ਕੈਨੇਡਾ ਪੋਸਟ ਨੂੰ ਚੁਣੌਤੀਆਂ ਵੀ ਬਹੁਤ ਮਿਲ ਰਹੀਆਂ ਨੇ। ਹੁਣ ਇਸ ਢੰਗ ਨਾਲ ਜੋ ਸਟ੍ਰਾਈਕ ਵਗੈਰਾ ਹੁੰਦੀਆਂ ਨੇ ਤੇ ਇਹਦੇ ਨਾਲ ਆਲਰੇਡੀ ਉਹਨਾਂ ਦੇ ਬਹੁਤ ਸਾਰੇ ਕਸਟਮਰ ਜਿਹੜੇ ਨੇ ਦੂਜੇ ਜੋ ਵੱਖ-ਵੱਖ ਸੇਵਾਵਾਂ ਦੇਣ ਵਾਲੇ ਨੇ ਤੇ ਉਹਨਾਂ ਵੱਲ ਆਲਰੇਡੀ ਜਾ ਚੁੱਕੇ ਨੇ। ਸੋ ਹੁਣ ਇੱਕ ਬਿਲੀਅਨ ਡਾਲਰ ਦੀ ਜੋ ਇਹ ਫੈਡਰਲ ਸਹਾਇਤਾ ਨੇ, ਇਹਦੇ ਨਾਲ ਕਿੰਨੀ ਕੁ ਦੇਰ ਕੈਨੇਡਾ ਪੋਸਟ ਸਰਵਾਈਵ ਕਰ ਸਕਦਾ, ਕਿ ਆਉਣ ਵਾਲੇ ਸਮੇਂ ਦੌਰਾਨ ਆਪਣੇ ਪੈਰਾਂ ਤੇ ਖੜਾ ਹੋਵੇਗਾ, ਨਹੀਂ ਹੋਵੇਗਾ, ਇਹ ਬਹੁਤ ਵੱਡੇ ਸਵਾਲ ਨੇ। ਪਰ ਕੈਨੇਡਾ ਪੋਸਟ ਨੇ ਇਹ ਗੱਲ ਕਹੀ ਹੈ ਵੀ ਉਹਨਾਂ ਨੂੰ ਇੱਕ ਬਿਲੀਅਨ ਡਾਲਰ ਦੀ ਸਹਾਇਤਾ ਇਹ ਫੈਡਰਲ ਸਰਕਾਰ ਵੱਲੋਂ ਦਿੱਤੀ ਗਈ ਹੈ। ਸੋ ਇਹਦੇ ਨਾਲ ਪਿੰਦਰ ਜੀ ਓਂਟਾਰੀਓ ਦੀ ਗੱਲ ਕਰਦੇ ਆ। ਸੋ ਓਂਟਾਰੀਓ ਦੇ ਵਿੱਚ ਜਿਵੇਂ ਅਸੀਂ ਇਹ ਸ਼ੁੱਕਰਵਾਰ ਵਾਲੇ ਦਿਨ ਗੱਲ ਕੀਤੀ ਸੀ ਕਿ ਫੋਰਡ ਸਾਹਿਬ ਜੋ ਸਾਡੇ ਪ੍ਰੀਮੀਅਰ ਨੇ, ਉਹਨਾਂ ਨੇ ਬਰੈਂਪਟਨ ਦੇ ਵਿੱਚ ਆਉਣਾ ਸੀਗਾ। ਬਰੈਂਪਟਨ ਦੀ ਜੋ ਸਿਟੀ ਕੌਂਸਲ ਹੈ, ਉਹਨਾਂ ਦੇ ਨਾਲ ਵੀ ਉਹਨਾਂ ਨੇ ਮੁਲਾਕਾਤ ਕੀਤੀ ਹੈ। ਸੋ ਬਰੈਂਪਟਨ ਸਿਟੀ ਹਾਲ ਦੇ ਵਿੱਚ ਉਹਨਾਂ ਨੇ ਜੋ ਹੇਜਲ ਮੈਕਲੀਅਨ ਐਲ ਆਰ ਟੀ ਦਾ ਜੋ ਐਕਸਟੈਂਸ਼ਨ ਹੈ, ਸੋ ਇਹਦੇ ਵਿੱਚ ਟਨਲ ਬਣਾ ਕੇ ਜੋ ਐਕਸਟੈਂਸ਼ਨ ਕੀਤੀ ਜਾਣੀ ਹੈ, ਜੋ ਬਰੈਂਪਟਨ ਡਾਊਨਟਾਊਨ ਦੇ ਵਿੱਚ ਸੇਵਾ ਆ ਉਹਨੂੰ ਪਹੁੰਚਾਇਆ ਜਾਣਾ, ਸੋ ਇਹਦੇ ਬਾਰੇ ਉਹਨਾਂ ਨੇ ਐਲਾਨ ਕੀਤਾ। ਚਾਰ ਕਿਲੋਮੀਟਰ ਲੰਬੀ ਇਹ ਜੋ ਰੈਪਿਡ ਟ੍ਰਾਂਜ਼ਿਟ ਪ੍ਰੋਜੈਕਟ ਹੈ, ਸੋ ਦੱਸ ਰਹੇ ਨੇ ਕਿ ਬਰੈਂਪਟਨ ਗੇਟਵੇ ਟਰਮੀਨਲ ਨੂੰ ਇਹ ਮੇਜਰ ਜਿਹੜੇ ਟ੍ਰਾਂਜ਼ਿਟ ਸਿਸਟਮਸ ਨੇ ਉਹਨਾਂ ਦੇ ਨਾਲ ਜੋੜਿਆ ਜਾਊਗਾ, ਕਿਉਂਕਿ ਹੁਣ ਆਲਰੇਡੀ ਇਹ ਜੋ ਬੱਸਾਂ ਨੇ ਜਾਂ ਹੋਰ ਜੋ ਵੱਖ-ਵੱਖ ਢੰਗ ਦੀਆਂ ਜੋ ਅਸੀਂ ਕਹਿੰਦੇ ਆਵਾਜਾਈ ਆ, ਉੱਤੇ ਭਾਰ ਆਲਰੇਡੀ ਕਾਫੀ ਪਿਆ ਹੋਇਆ। ਸੋ ਇਹਦੇ ਬਣਨ ਦੇ ਨਾਲ ਉਹ ਕਹਿ ਰਹੇ ਨੇ ਵੀ ਲੋਕਾਂ ਨੂੰ ਕਾਫੀ ਰਾਹਤ ਮਿਲੂਗੀ, ਟੋਰਾਂਟੋ ਜਾਣਾ, ਹੋਰ ਆਲੇ ਦੁਆਲੇ ਜਾਣਾ ਕਹਿੰਦੇ ਕਾਫੀ ਸੁਖਾਲਾ ਹੋਊਗਾ। ਇਹ ਗੱਲਾਂ ਬਾਤਾਂ ਹੋਈਆਂ ਨੇ, ਅਨਾਉਂਸਮੈਂਟ ਹੋਈ ਹੈ। ਸੋ ਇਸ ਅਨਾਉਂਸਮੈਂਟ ਦੇ ਉੱਪਰ ਇਹ ਸਵਾਲ ਵੀ ਕਾਫੀ ਖੜੇ ਹੋ ਰਹੇ ਨੇ, ਉਹਦੀ ਟਾਈਮਿੰਗ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਅੱਜ ਸੋਮਵਾਰ ਹੈ, ਪਰਸੋਂ ਨੂੰ ਇਹ ਫੋਰਡ ਸਾਹਿਬ ਨੇ ਇਲੈਕਸ਼ਨ ਅਨਾਉਂਸ ਕਰ ਦੇਣੀ ਹੈ। ਸੋ ਇਲੈਕਸ਼ਨ ਅਨਾਉਂਸ ਕਰਨ ਦੇ ਟਾਈਮ ਤੇ ਇਹ ਜੋ ਅਨਾਉਂਸਮੈਂਟ ਹੋਈ ਹੈ, ਇਹਨੂੰ ਲੈ ਕੇ ਵੀ ਸਵਾਲ ਹੋ ਰਹੇ ਨੇ, ਕਿਉਂਕਿ ਹੁਣ ਇਹਦੇ ਵਿੱਚ ਕੋਈ ਟਾਈਮ ਲਾਈਨ ਨਹੀਂ ਦੱਸੀ ਗਈ, ਕੋਈ ਇਹਦੇ ਵਾਸਤੇ ਫੰਡਿੰਗ ਨਹੀਂ ਦੱਸੀ ਗਈ ਵੀ ਕਿੰਨਾ ਖਰਚਾ ਆਊਗਾ, ਕਿੰਨਾ ਆਪਣੇ ਪ੍ਰੋਵਿੰਸ਼ੀਅਲ ਸਰਕਾਰ ਇਹਦੇ ਵਾਸਤੇ ਫੰਡਿੰਗ ਜਾਰੀ ਕਰ ਰਹੀ ਹੈ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਜਿਹਨੂੰ ਲੈ ਕੇ ਲੋਕਾਂ ਦੇ ਮਨਾਂ 'ਚ ਸਵਾਲ ਵੀ ਨੇ ਵੀ ਇਹ ਟਾਈਮ ਸਿਰ ਕੰਪਲੀਟ ਹੋਵੇਗੀ ਜਾਂ ਨਹੀਂ ਹੋਵੇਗੀ, ਇੱਕ ਤਰੀਕੇ ਨਾਲ ਕੋਈ ਅਨਾਉਂਸਮੈਂਟ ਹੀ ਨਾ ਰਹਿ ਜਾਵੇ। ਸੋ ਬਹੁਤ ਸਾਰੀਆਂ ਗੱਲਾਂ ਨੇ, ਲੋਕ ਇਸ ਨੂੰ ਕਿਸ ਢੰਗ ਨਾਲ ਲੈਂਦੇ ਨੇ ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ। ਤੇ ਇਹਦੇ ਵਿੱਚ ਪਿੰਦਰ ਜੀ, ਜੇਕਰ ਅਸੀਂ ਦੇਖੀਏ ਕਿ ਪਰਸੋਂ ਨੂੰ ਹੁਣ ਫੋਰਡ ਸਾਹਿਬ ਨੇ ਇਲੈਕਸ਼ਨ ਅਨਾਉਂਸ ਕਰ ਦੇਣੀ ਹੈ, ਸੋ ਇਸ ਸਮੇਂ ਜੋ ਮੇਨ ਸਟਰੀਟ ਦੇ ਪੋਲਿੰਗ ਹੈ, ਕਿਉਂਕਿ ਮੇਨ ਸਟਰੀਟ ਬਾਰੇ ਇਹ ਹੈ ਵੀ ਇੱਕ ਚੰਗੀ ਪੋਲ ਇਹ ਦਿੰਦੇ ਨੇ, ਐਕੂਰੇਟ ਕਾਫੀ ਹੱਦ ਤੱਕ ਹੁੰਦੀਆਂ ਨੇ। ਸੋ ਇਹਨਾਂ ਨੇ ਇੱਕ ਪੋਲ ਪ੍ਰੋਜੈਕਸ਼ਨ ਦਿੱਤਾ ਆ ਜੋ ਕਿ ਜਨਵਰੀ ਛੱਬੀ ਤੱਕ ਹੈ ਵੀ ਅਗਰ ਇਲੈਕਸ਼ਨ ਅੱਜ ਹੁੰਦੀਆਂ ਨੇ ਤਾਂ ਅੰਟਾਰੀਓ ਦੇ ਵਿੱਚ ਹਾਲਾਤ ਕਿਸ ਢੰਗ ਦੇ ਹੋਣਗੇ। ਇਹਦੇ ਵਿੱਚ ਪੀਸੀ ਪਾਰਟੀ ਨੂੰ ਛੱਤੀ ਪਰਸੈਂਟ, ਲਿਬਰਲ ਪਾਰਟੀ ਨੂੰ ਉਨੱਤੀ ਪਰਸੈਂਟ ਤੇ ਐਨਡੀਪੀ ਨੂੰ ਤੀਹ ਪਰਸੈਂਟ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ। ਪਿਛਲੀ ਵਾਰ ਨਾਲੋਂ ਦੇਖੀਏ ਤਾਂ ਪੀਸੀ ਪੰਜ ਪਰਸੈਂਟ ਥੱਲੇ ਆ, ਇਹ ਲਿਬਰਲ ਪਾਰਟੀ ਪੰਜ ਪਰਸੈਂਟ ਉੱਪਰ ਹੈ। ਸੋ ਲਿਬਰਲ ਪਾਰਟੀ ਹੌਲੀ ਹੌਲੀ ਤੇ ਜੋ ਲੀਡ ਹੈ ਪੀਸੀ ਪਾਰਟੀ ਤੇ ਲਿਬਰਲ ਪਾਰਟੀ ਉਸ ਨੂੰ ਘਟਾਉਣ ਦੇ ਵਿੱਚ ਕਾਮਯਾਬ ਹੋ ਰਹੀ ਹੈ। ਹੋ ਸਕਦਾ ਹਾਲ ਦੀ ਘੜੀ ਮੈਜੋਰਟੀ ਚ ਨਜ਼ਰ ਆ ਰਹੇ ਨੇ ਪੀਸੀ ਵਾਲੇ। ਪਹਿਲਾਂ ਜੋ ਕਿਹਾ ਸੀ ਵੀ ਇਹ ਜੋ ਲਹਿਜੇ ਦਾ ਪੋਲ ਹੋਇਆ ਸੀ ਉਹਦੇ ਵਿੱਚ ਤਾਂ ਇੱਕ ਸਵੀਪ ਸੀ ਪੂਰੀ ਪੀਸੀ ਪਾਰਟੀ ਦੇ ਹੱਕ 'ਚ, ਪਰ ਇਹਦੇ 'ਚ ਕੁਛ ਨਾ ਕੁਛ ਮੁਕਾਬਲਾ ਬਣਦਾ ਹੋਇਆ ਨਜ਼ਰ ਆ ਰਿਹਾ। ਇਸੇ ਢੰਗ ਨਾਲ ਮੇਨ ਸਟਰੀਟ ਵਾਲੇ ਕਹਿ ਰਹੇ ਨੇ ਜੋ ਕਿ ਫੈਡਰਲ ਅੰਟਾਰੀਓ, ਮੈਂ ਪ੍ਰੋਵਿੰਸ਼ੀਅਲ ਦੀ ਗੱਲ ਨਹੀਂ ਕਰ ਰਿਹਾ, ਫੈਡਰਲ ਦੀ ਗੱਲ ਕਰ ਰਿਹਾ। ਫੈਡਰਲ ਦੀ ਇਲੈਕਸ਼ਨ ਹੁੰਦੀ ਆ, ਅੰਟਾਰੀਓ ਦੇ ਵਿੱਚ ਕੀ ਹਾਲਾਤ ਨੇ? ਕਹਿੰਦੇ ਲਿਬਰਲ ਪਾਰਟੀ ਕੰਜ਼ਰਵੇਟਿਵ ਪਾਰਟੀ ਨਾਲੋਂ ਉੱਪਰ ਚਲੇ ਗਏ ਆ। ਲਿਬਰਲ ਦੇ ਛੱਤੀ ਪਰਸੈਂਟ ਨੇ, ਕੰਜ਼ਰਵੇਟਿਵ ਪਾਰਟੀ ਦੇ ਚੌਂਤੀ ਪਰਸੈਂਟ ਨੇ, ਐਨਡੀਪੀ ਦੇ ਗਿਆਰਾਂ ਨੇ। ਸੋ ਇਹ ਮੇਨ ਸਟਰੀਟ ਪੋਲ ਹੈ, ਇਹਦੇ ਵਿੱਚ Liberal Party day by day Ontario ਦੇ ਵਿੱਚ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ। ਆਉਣ ਵਾਲੇ ਦਿਨਾਂ ਦੇ ਹਾਲਾਤ ਕਿਸ ਤਰੀਕੇ ਦੇ ਬਦਲਦੇ ਨੇ ਕਹਿਣਾ ਮੁਸ਼ਕਲ ਹੈ, ਪਰ ਇੰਨਾ ਜ਼ਰੂਰ ਹੈ ਕਿ ਇਹ ਜਿਹੜੀਆਂ ਇਲੈਕਸ਼ਨਸ ਨੇ ਇਹਨੂੰ ਲੈ ਕੇ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਨੇ। ਸੋ ਆਉਣ ਵਾਲੇ ਸਮੇਂ ਦੇ ਤੇ ਹੋਰ ਵੀ ਚਰਚਾ ਕਰਾਂਗੇ। ਧੰਨਵਾਦ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।